ਕੰਜਕ ਰੂਪ 'ਚ ਜਿਹੜੀ ਬੇਟੀ ਅਸੀਂ ਪੂਜਨੇ ਆ, ਉਹ ਹੀ ਬੇਟੀ ਦੇਸ਼ ਨੂੰ ਅੱਗੇ ਵਧਾਉਂਦੀ ਹੈ, ਕੁਲ ਨੂੰ ਅੱਗੇ ਵਧਾਉਂਦੀ ਹੈ। ਇਸ ਪਿੱਛੇ ਅੱਜ ਜਗਰਾਤੇ ਦੀ ਰਾਤ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨ ਆਇਆ ਕਿ ਅਸੀਂ ਮਾਤਾ ਰਾਣੀ ਦੇ ਚਰਨਾਂ 'ਚ ਇੱਥੇ ਸੰਕਲਪ ਲੈ ਕੇ ਚੱਲੀਏ ਕਿ ਬੇਟਾ ਹੋਏ ਜਾਂ ਬੇਟੀ, ਦੋਨੋਂ ਸਕੂਲ ਜਾਣ, ਦੋਨੋਂ ਪੜ੍ਹਨ, ਦੋਨੋਂ ਲਿਖਣ ਔਰ ਦੇਸ਼ ਦੀ ਤਰੱਕੀ 'ਚ ਪਾਰਟਿਸਪੇਟ ਕਰਨ। ਜਿਹੜਾ ਸੁਪਨਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਿੱਤਾ ਹੈ, ਮੋਦੀ ਜੀ ਨੇ ਜਿਹੜੀ ਸੋਚ ਲਿੱਤੀ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਅੱਜ ਦੇ ਦਿਨ ਅਸੀਂ ਮਾਤਾ ਰਾਣੀ ਵਾਲੇ ਦਿਨ ਇਹ ਜਗਰਾਤੇ ਦੀ ਰਾਤ ਅਸੀਂ ਬੇਟੀਆਂ ਪੂਜੀਏ ਵੀ, ਬੇਟੀਆਂ ਵਧਾਈਏ ਵੀ, ਬੇਟੀਆਂ ਪੜ੍ਹਾਈਏ ਵੀ। ਇੱਕ ਵਾਰੀ ਫੇਰ ਮੇਰੇ ਨਾਲ ਜੈਕਾਰਾ ਲਾਓ, ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਮੇਰੀ ਭੈਣਾਂ ਦੀ ਆਵਾਜ਼ ਘੱਟ ਹੈ, ਹਾਜ਼ਰੀ ਲੱਗਣੀ ਚਾਹੀਦੀ ਹੈ। ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਅਗਲੇ ਵੀ ਬੋਲਣ, ਉਹ ਪਿਛਲੇ ਵੀ ਬੋਲਣ, ਸਾਈਡ ਵਾਲੇ ਬੋਲਣ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ।
ਧੰਨਵਾਦ। ਆਯੋਜਨ ਇੱਥੇ ਸ਼ੰਕਰ ਜੀ ਦੀ ਟੀਮ ਨੇ ਕੀਤਾ। ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ। ਇਹਨਾਂ ਇਲਾਕਿਆਂ ਦੇ ਅੰਦਰ ਇੰਨੇ ਅੱਛੇ ਅੱਛੇ ਕਾਰਜਕ੍ਰਮ ਹੁੰਦੇ ਨੇ ਔਰ ਇੱਥੇ ਜਾਗਰੂਕਤਾ ਬਹੁਤ ਆਈ ਹੈ। ਅੱਜ ਬੱਚੇ ਪੜ੍ਹ ਰਹੇ ਹੈ, ਅਰੇ ਪੜ੍ਹਾਈ ਅੱਗੇ ਵਧੇ, ਬੱਚੇ ਅੱਗੇ ਵਧਣ। ਜਿਹੜਾ ਸੁਪਨਾ ਹੈ ਨਰਿੰਦਰ ਮੋਦੀ ਦਾ ਕਿ ਗਰੀਬ ਅੱਗੇ ਵਧੇ, ਗਰੀਬ ਦੇ ਜੀਵਨ 'ਚ ਪਰਿਵਰਤਨ ਆਇਆ। ਇੱਥੇ ਰੋਡ ਨਹੀਂ ਸੀ, ਸੜਕ ਨਹੀਂ ਸੀ ਹੁੰਦੀ, ਇੱਥੇ ਗਲੀਆਂ ਪੱਕੀਆਂ ਕਰਾਈਆਂ, ਬਾਜ਼ਾਰ ਪੱਕੇ ਕਰਾਏ। ਅੱਜ ਦੇਸ਼ ਬੜੀ ਤੇਜ਼ੀ ਨਾਲ ਤਰੱਕੀ ਕਰ ਰਿਹਾ ਔਰ ਇਹਨਾਂ ਏਰੀਆਜ਼ ਦੇ ਵਿੱਚੋਂ ਜਿਹੜੇ ਸਾਡੇ ਆਪਣੇ ਇਲਾਕੇ ਨੇ, ਇਹਨਾਂ ਇਲਾਕਿਆਂ 'ਚ ਬੱਚੇ ਅੱਗੇ ਵਧਣ, ਪੜ੍ਹਨ ਤੇ ਦੇਸ਼ ਦੀ ਤਰੱਕੀ 'ਚ ਪਾਰਟਿਸਪੇਟ ਕਰਨ। ਮੈਂ ਇੱਥੇ ਸੰਕਲਪ ਲਿੱਤਾ ਸਾਰਿਆਂ ਕੋਲੋਂ ਕਿ ਅੱਜ ਜਗਰਾਤੇ ਦੀ ਰਾਤ ਹੈ, ਪਵਿੱਤਰ ਰਾਤ ਹੈ, ਪੂਜਨ ਦੀ ਰਾਤ ਹੈ। ਅਸੀਂ ਬੇਟੀ ਬਚਾਓ, ਬੇਟੀ ਪੜ੍ਹਾਓ ਔਰ ਬੇਟੀ ਨੂੰ ਅੱਗੇ ਵਧਾਓ, ਇਹ ਸੰਕਲਪ ਸਾਰੇ ਲੈ ਕੇ ਜਾਈਏ। ਬੇਟਾ ਔਰ ਬੇਟੀ 'ਚ ਫਰਕ ਨਾ ਹੋਵੇ, ਦੋਨਾਂ ਨੂੰ ਸਕੂਲ ਭੇਜੀਏ, ਦੋਨਾਂ ਨੂੰ ਨੌਕਰੀ ਦਾ ਅਵਸਰ ਦਈਏ ਔਰ ਦੋਨੋਂ ਹੀ ਦੇਸ਼ ਦੀ ਤਰੱਕੀ ਕਰਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।